ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਟ ਨਾਰਾਇਣ ਮਹੱਲਾ ਪੰਜਵਾਂ। ਦੁਪਦ ਏਕ ਓੰਕਾਰ ਸਤਿਗੁਰ ਪ੍ਰਸਾਦ। ਉਲਾਹਣੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਰਹਾਉ। ਆਗਿਆ ਮਾਨ ਜਾਨ ਸੁਖ ਪਾਇਆ, ਸੁਨ ਸੁਨ ਨਾਮ ਤੁਹਾਰੋ ਜੀਉ। ਈਹਾ ਹੂਆ ਹਰ ਤੁਮ ਹੀ ਤੁਮ ਹੀ, ਏ ਗੁਰ ਤੇ ਮੰਤਰ ਦ੍ਰਿੜਿਓ। ਜਬ ਤੇ ਜਾਨ ਪਾਈ ਏ ਬਾਤਾ, ਤਬ ਕੁਸਲ ਖੇਮ ਸਭ ਥੀਓ। ਸਾਧ ਸੰਗ ਨਾਨਕ ਪਰਗਾਸਿਓ, ਆਨ ਨਾਹੀ ਰੇ ਬੀਓ। ਨਟ ਮਹੱਲਾ ਪੰਜਵਾਂ। ਜਾ ਕੋ ਭਈ ਤੁਮਾਰੀ ਧੀਰ, ਜਮ ਕੇ ਤਰਾਸ ਮਿਟੇ ਸੁਖ ਪਾਇਆ। ਨਿਕਸੀ ਹਉਮੈ ਪੀਰ। ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਨੀ, ਤਿਵਤੈ ਜਿਉ ਬਾਰੇ ਖੀਰ। ਮਾਤ ਪਿਤਾ ਸਾਜਨ ਸੰਤ, ਮੇਰੇ ਸੰਤ ਸਹਾਈ ਬੀਰ। ਖੁੱਲੈ ਭ੍ਰਮ ਭੇਤ ਮਿਲੈ ਗੋਪਾਲਾ, ਹੀਰੈ ਵਿਦ ਹੀਰ। ਬਿਸਮ ਭਏ ਨਾਨਕ ਜਸ ਗਾਵੈ, ਠਾਕੁਰ ਗੁਣੀ ਗਹੀਰ। ਨਟ ਮਹੱਲਾ ਪੰਜਵਾਂ। ਆਪਣਾ ਜਨ ਆਪੈ ਆਪ ਉਧਾਰਿਓ, ਆਠ ਪਹਿਰ ਜਨ ਕੈ ਸੰਗ ਵਸਿਓ, ਮਨ ਤੇ ਨਾਹੀ ਵਿਸਾਰਿਓ। ਰਹਾਉ। ਵਰਨ ਚਹਿ ਨਾਹੀ ਕਿਛ ਪੇਖਿਓ, ਦਾਸ ਕਾ ਕੁਲ ਨਾਮ ਵਿਚਾਰਿਓ। ਕਰ ਕਿਰਪਾ ਨਾਮ ਹਰ ਦੇਉ, ਸਹਿ ਸੁਭਾਈ ਸੁਵਾਰਿਓ। ਮਹਾ ਬਿਖਮ ਅਗਨ ਕਾ ਸਾਗਰ ਤੇ ਤੇ ਪਾਰ ਉਤਾਰਿਓ। ਪੇਖ ਪੇਖ ਨਾਨਕ ਬਿਗਸਾਨੋ, ਪੁਨੈ ਪੁਨੈ ਬਲਿਹਾਰਿਓ। ਨਟ ਮਹੱਲਾ ਪੰਜਵਾਂ। ਹਰ ਹਰ ਮਨ ਮੈਂ ਨਾਮ ਕਹਿਓ, ਕੋਟ ਅਪਰਾਧ ਮਿਟੈ ਖਿਨ ਭੀਤਰੇ। ਤਾ ਕਾ ਦੁਖ ਨਾ ਰਹਿਓ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਸਾਧੂ ਸੰਗ ਲਇਓ। ਸਗਲ ਤਿਆਗ ਏਕ ਲਿਵ ਲਾਗੀ, ਹਰ ਹਰ ਚਰਨ ਗਹਿਓ। ਕਹਿਤ ਮੁਕਤ ਸੁਨਤੇ ਨਿਸਤਾਰੇ, ਜੋ ਜੋ ਸ਼ਰਨ ਪਇਓ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਕਹੋ ਨਾਨਕ ਅਨੰਦ ਭਇਓ, ਕਹੋ ਨਾਨਕ ਆਨੰਦ ਭਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।